ਹਾਂਜੀ ਮਿੱਤਰੋ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਐਂਟਰ 265 DI ਭੂਮੀ ਪੁੱਤਰ R 180। Tractor ਦੀ ਹਾਲਤ ਬਹੁਤ ਵਧੀਆ, ਸੰਭੀ ਵੀ ਹਾਲਤ ਆ ਪੂਰੀ ਮਹਿੰਦਰਾ ਐਂਟਰ, ਤੇ ਟਾਇਰ ਵੀ ਮਗਰਲੇ ਮੂਹਰਲੇ ਬਿਲਕੁਲ ਨਵੇਂ ਆ, ਥੋੜ੍ਹੇ ਚੱਲੇ ਵੇ ਆ, ਤੇ ਬਾਕੀ ਸਮਾਈ ਫੁੱਲ ਹੈ ਵੀਰਾਂ ਕੋਲੇ, ਤੇ ਕੰਮ ਇੰਜਨ ਗੇਅਰ ਦਾ ਫੁੱਲ ਹੈ। 2000 ਮਾਡਲ ਹੈ, ਸੰਭਿਆ ਹੋਇਆ ਟਰੈਕਟਰ ਹੈ। ਜੇ ਕਿਸੇ ਵੀਰ ਨੇ ਐਂਟਰ ਟਰੈਕਟਰ ਲੈਣਾ ਹੋਵੇ ਤਾਂ ਆਪਾਂ ਸਕਰੀਨ ਉੱਤੇ ਨੰਬਰ ਪਾਵਾਂਗੇ, ਤਾਂ ਭਰਾਵਾਂ ਨਾਲ ਸੰਪਰਕ ਕਰ ਸਕਦਾ। ਐਂਟਰ 265 DI ਭੂਮੀ ਪੁੱਤਰ ਮਾਡਲ ਹੈ। ਇਹ ਮਾਡਲ ਸਪੈਸ਼ਲ ਆਏ ਸੀ ਮਤਲਬ, ਤੇ ਟਰੈਕਟਰ ਵਧੀਆ, ਜਿੰਨਾ ਕੁ ਰੰਗ ਆ, ਰੰਗ ਸਾਰਾ ਸਾਫ਼ ਪਿਆ ਗਾ, ਤੇ ਬਸ ਇੱਕ ਹੱਥ ਹੀ ਚੱਲਿਆ ਵਾ। ਜੇ ਕਿਸੇ ਵੀਰ ਨੂੰ ਕੋਈ ਟਰੈਕਟਰ ਦੀ ਜ਼ਰੂਰਤ ਹੋਵੇ ਤਾਂ ਲਿਜਾ ਸਕਦਾ। ਪਿੰਡ ਮਹਿਰਾਜ ਪੱਤੀ ਸੌਲ। ਨੰਬਰ ਵੀਰ ਦਾ ਆਪਾਂ ਸਕਰੀਨ ਤੇ ਚਲਾਉਣੇ ਆ, ਤੇ ਫੋਨ ਲਾ ਕੇ ਬਈ ਆ ਜਾਓ, ਟਰੈਕਟਰ ਦੇਖਿਓ, ਘਰੇ ਰੱਖਣ ਵਾਲਾ ਟਰੈਕਟਰ ਹੈ, ਤੇ ਬਾਕੀ ਆਪਣੀ ਤਸੱਲੀ ਕਰੋ ਬਾਈ, ਤਸੱਲੀ ਕਰਕੇ ਆਪਦੀ ਟਰੈਕਟਰ ਲਿਜਾ ਸਕਦੇ ਹੋ। ਪਿੰਡ ਮਹਿਰਾਜ ਪੱਤੀ ਸੌਲ, ਐਂਟਰ 265 DI। ਧੰਨਵਾਦ।